ਅੱਜ ਮੇਰੇ ਸਕੂਲ 'ਚ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸੀਗਾ ਔਰ ਉਹਦੇ 'ਚ ਸਾਡੇ ਪ੍ਰਧਾਨ ਸਰ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜਿਹੜੇ ਨੇ, ਉਹ ਇਨ ਟਾਈਮ 10:30 ਵਜੇ ਹੀ ਪਹਿਲਾਂ ਆਏ। ਉਹਨਾਂ ਨੇ ਆ ਕੇ ਸਾਰੇ ਸਕੂਲ ਵਿਜ਼ਿਟ ਕੀਤਾ ਔਰ ਸਾਡੀਆਂ ਜਿੰਨੀਆਂ ਵੀ ਪ੍ਰੋਬਲਮ ਸੀਗੀਆਂ, ਉਹਨਾਂ ਨੂੰ ਸੁਣਿਆ ਔਰ ਉਹਨਾਂ ਦਾ ਮੌਕੇ ਤੇ ਹੀ ਸਾਰਾ ਹੱਲ ਕੀਤਾ। ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ ਕਿ ਅਸੀਂ ਉੱਪਰ ਫੋਰ ਰੂਮਸ ਜਿਹੜੇ ਨੇ ਔਰ ਵਾਸ਼ਰੂਮਸ ਜਿਹੜੇ ਨੇ ਨਵੇਂ, ਉਹਨਾਂ ਨੂੰ ਤਿਆਰ ਕਰਵਾਵਾਂਗੇ ਔਰ ਬਿਲਡਿੰਗ ਦੀ ਜਿੱਥੋਂ ਜਿੱਥੋਂ ਵੀ ਕੋਈ ਵੀ ਰਿਪੇਅਰ ਜਾਂ ਕੋਈ ਟਾਇਲ ਵਰਕ ਜਿਹੜਾ ਉਹ ਪੈਂਡਿੰਗ ਹੈਗਾ ਤੇ ਉਹ ਅਸੀਂ ਉਹਨੂੰ ਕੰਪਲੀਟ ਕਰਾਵਾਂਗੇ। ਔਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਸਰਦਾਰ ਸੰਤੋਖ ਸਿੰਘ ਜੀ ਸੇਠੀ, ਆਵਰ ਵਾਈਸ ਪ੍ਰੈਜ਼ੀਡੈਂਟ, ਸਰਦਾਰ ਕੁਲਜੀਤ ਸਿੰਘ ਜੀ ਸਾਹਨੀ, ਰੈਜ਼ੀਡੈਂਟ ਪ੍ਰੈਜ਼ੀਡੈਂਟ, ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ, ਆਨਰਰੀ ਸੈਕਟਰੀ, ਸਰਦਾਰ ਜਸਪਾਲ ਸਿੰਘ ਜੀ ਢਿੱਲੋਂ, ਐਡੀਸ਼ਨਲ ਆਨਰਰੀ ਸੈਕਟਰੀ, ਸਰਦਾਰ ਸੁਖਜਿੰਦਰ ਸਿੰਘ ਜੀ ਪ੍ਰਿੰਸ, ਐਡੀਸ਼ਨਲ ਆਨਰਰੀ ਸੈਕਟਰੀ, ਸਰਦਾਰ ਮਨਜੀਤ ਸਿੰਘ ਜੀ ਢਿੱਲੋਂ, ਮੈਂਬਰ ਇੰਚਾਰਜ ਸੁਰ ਸਿੰਘ ਸਕੂਲ, ਸਰਦਾਰ ਜਗਜੀਤ ਸਿੰਘ ਜੀ ਵਾਲੀਆ, ਮੈਂਬਰ ਇੰਚਾਰਜ ਚੌਂਕ ਪ੍ਰਾਗਦਾ ਸਕੂਲ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਸਾਰਿਆਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਜਿਹੜਾ ਉਹ ਕੱਢਿਆ ਔਰ ਸਾਰਾ ਫੰਕਸ਼ਨ ਜਿਹੜਾ ਵਾ ਉਹਨੂੰ ਇੰਜੋਏ ਕੀਤਾ ਔਰ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ, ਉਹਨਾਂ ਨੂੰ ਅਸੀਸਾਂ ਦਿੱਤੀਆਂ ਕਿ ਉਹ ਹੋਰ ਤਰੱਕੀ ਕਰਨ। ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਵਾਸਤੇ ਇਹ ਫੰਕਸ਼ਨਸ ਬਹੁਤ ਜ਼ਰੂਰੀ ਹੁੰਦੇ ਆ। ਉਹ ਕਲਚਰਲ ਐਕਟੀਵਿਟੀ ਦੇ ਨਾਲ ਜੁੜੇ ਰਹਿਣ ਤੇ ਉਹ ਐਕਟਿਵ ਰਹਿੰਦੇ ਨੇ ਸਟੱਡੀ ਦੇ ਨਾਲ ਨਾਲ। ਔਰ ਮੇਰੇ ਸਟਾਫ ਨੇ ਬਹੁਤ ਮਿਹਨਤ ਕੀਤੀ 10 ਦਿਨ ਤੋਂ ਤਕਰੀਬਨ, ਕਿਉਂਕਿ ਅਸੀਂ ਪਹਿਲੇ ਵੀ ਇਸ ਫੰਕਸ਼ਨ ਦੀ ਤਿਆਰੀ ਕਰਵਾ ਰਹੇ ਸੀਗੇ, ਲੇਕਿਨ ਐਨੂਅਲ ਡੇਜ਼, ਐਨੂਅਲ ਜਿਹੜੇ ਐਗਜ਼ਾਮ ਨੇ, ਉਹਨਾਂ ਦੇ ਕਰਕੇ ਅਸੀਂ ਉਹ ਫੰਕਸ਼ਨ ਉਦੋਂ ਨਹੀਂ ਕਰਵਾ ਸਕੇ। ਤੇ ਹੁਣ ਅਸੀਂ ਕਰਵਾਇਆ ਤੇ ਇਹਦੇ ਵਾਸਤੇ ਉਹਨਾਂ ਨੇ ਸਿਰਫ ਹਫਤਾ 10 ਦਿਨ ਦੇ ਵਿੱਚ ਸਾਰੀ ਤਿਆਰੀ ਕੀਤੀ ਹੈ। ਤੇ ਮੈਨੂੰ ਬਹੁਤ ਖੁਸ਼ੀ ਹੈਗੀ ਹੈ ਕਿ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਉਹਨਾਂ ਨੂੰ। ਔਰ ਇਹ ਫੰਕਸ਼ਨਸ ਬਹੁਤ ਜ਼ਰੂਰੀ ਹੁੰਦੇ ਨੇ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਮੈਸੇਜ ਹੈਗਾ ਕਿ ਸਾਡੇ ਬੱਚੇ ਕੀ ਕੁਝ ਕਰ ਸਕਦੇ, ਉਹ ਪੇਰੈਂਟਸ ਤੱਕ ਜਾਂਦਾ ਹੈ। ਪੇਰੈਂਟਸ ਬਹੁਤ ਕੋਆਪਰੇਟਿਵ ਨੇ ਔਰ I hope ਕਿ ਸਾਡੇ ਸਕੂਲ ਦੀ ਜਿਹੜੀ ਸਟਰੈਂਥ ਹੈਗੀ ਆ, ਉਹ ਬਹੁਤ ਜ਼ਿਆਦਾ ਇਹਦੇ ਤੇ ਡਿਪੈਂਡ ਕਰਦੀ ਸੀ ਔਰ ਇਨਕਰੀਜ਼ ਹੋਏਗੀ ਜ਼ਰੂਰ।